ਕੀਤਾ ਹੋਇਆ, ਕਹਿੰਦੇ ਇਹ ਵੀ ਡਰਦੀ ਹੈ। ਧਰਮ ਰਾਜ ਜਿਹਦਾ ਸਾਰੀ ਦੁਨੀਆ ਨੂੰ ਡਰ ਆ ਵੀ ਧਰਮ ਰਾਜ ਸਜ਼ਾ ਦਵੇਗਾ, ਮਹਾਰਾਜ ਕਹਿੰਦੇ ਉਹ ਧਰਮ ਰਾਜ ਵੀ ਡਰਦਾ, ਉਹ ਧਰਮ ਰਾਜ ਵੀ ਕੰਬਦਾ ਹੈ। ਧਰਮ ਰਾਜ ਵੀ ਸੁਤੰਤਰ ਨਹੀਂ ਹੈਗਾ, ਉਹ ਵੀ ਡਰ ਦੇ ਅਧੀਨ ਹੀ ਆ, ਡਰ ਤੋਂ ਬਿਨਾ ਨਹੀਂ ਹੈਗਾ। ਸਗਲ ਸਮਗਰੀ ਡਰਹਿ ਵਿਆਪੀ, ਬਿਨ ਡਰ ਕਰਨੈ ਹਾਰਾ। ਜਿੰਨੀ ਵੀ ਸਮਗਰੀ ਹੈ ਨਾ, ਉਹ ਸਾਰੀ ਦੀ ਸਾਰੀ ਡਰ ਦੇ ਵਿੱਚ ਆ। ਤੇ ਕਹਿੰਦੇ ਕੋਈ ਡਰ ਤੋਂ ਬਿਨਾ ਵੀ ਹੈਗਾ? ਕਹਿੰਦੇ ਇੱਕ ਪਰਮੇਸ਼ਰ ਅਕਾਲ ਪੁਰਖ, ਜਿਹਨੂੰ ਕਿਸੇ ਦਾ ਡਰ ਨਹੀਂ, ਜਿਹੜਾ ਡਰ ਤੋਂ ਰਹਿਤ ਹੈ। ਕਹਿੰਦੇ ਉਹ ਕਿਉਂ ਡਰ ਤੋਂ ਰਹਿਤ ਹੈ? ਕਹਿੰਦੇ ਨੇ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਉਹ ਕਿਉਂ ਨਹੀਂ ਡਰਦਾ? ਕਿਉਂਕਿ ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ, ਉਹ ਕਿਸੇ ਜੂਨੀ ਵਿੱਚ ਨਹੀਂ ਹੈ, ਨਾ ਉਹਨੂੰ ਕਿਸੇ ਨੇ ਜਨਮ ਦਿੱਤਾ, ਨਾ ਉਹ ਕਿਸੇ ਦੁਆਰਾ ਪੈਦਾ ਹੋਇਆ। ਉਹ ਪੌਰਖ ਵਾਲਾ, ਬਲ ਵਾਲਾ ਅਕਾਲ ਹੈ, ਉਹ ਮੌਤ ਦੇ ਅਧੀਨ ਨਹੀਂ ਹੈ, ਸਮੇਂ ਤੋਂ ਪਰੇ ਹੈ। ਉਹ ਕਹਿੰਦੇ ਨਿਰਭਉ ਹੈ, ਉਹਨੂੰ ਕਿਸੇ ਦਾ ਡਰ ਨਹੀਂ ਹੈਗਾ। ਇੱਕੋ ਇੱਕ ਅਕਾਲ ਪੁਰਖ ਜਿਹੜਾ ਡਰ ਤੋਂ ਬਿਨਾਂ ਵਾ, ਨਾ ਉਹਨੂੰ ਮੌਤ ਦਾ ਡਰ ਆ, ਨਾ ਉਹਨੂੰ ਆਉਣ ਜਾਣ ਦਾ ਡਰ ਆ, ਨਾ ਉਹਨੂੰ ਮਿਟਣ ਦਾ ਡਰ ਆ। ਤੇ ਸਤਿਗੁਰ ਕਹਿੰਦੇ ਨੇ ਕਿ ਜਿਹੜਾ ਬੰਦਾ ਉਸ ਨਿਰਭਉ ਨੂੰ, ਅਕਾਲ ਪੁਰਖ ਨੂੰ ਮਿਲ ਜਾਂਦਾ, ਉਹਦਾ ਸਿਮਰਨ ਕਰਦਾ, ਜਿਵੇਂ ਗੁਰੂ ਤੇਗ ਬਹਾਦਰ ਜੀ ਦਾ ਬਚਨ ਹੈ, ਸਤਿਗੁਰ ਕਹਿੰਦੇ ਨੇ ਭੈ ਨਾਸਨ ਦੁਰਮਤ ਹਰਨ ਕਲ ਮੈਂ ਹਰ ਕੋ ਨਾਉ। ਜੇ ਬੰਦਾ ਚਾਹੁੰਦਾ ਨਾ ਕਿ ਮੈਂ ਡਰ ਤੋਂ ਬਿਨਾਂ ਹੋ ਜਾ, ਮੇਰਾ ਡਰ ਮੁੱਕ ਜਾਏ, ਤੇ ਇੱਕੋ ਇੱਕ ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ ਨੇ ਸਿਮਰਨ ਉਸ ਅਕਾਲ ਪੁਰਖ ਦਾ, ਨਿਰਭਉ ਦਾ। ਇਹ ਨਾਮ ਜਿਹੜਾ ਆਪ ਜੀ ਜਪਦੇ ਪਏ ਜੇ, ਇਹ ਨਾਮ ਡਰ ਤੋਂ ਰਹਿਤ ਕਰ ਦਿੰਦਾ, ਇਹ ਨਾਮ ਡਰ ਮੁਕਾ ਦਿੰਦਾ, ਇਹ ਨਾਮ ਜਿਹੜਾ ਨਾ ਇਹ ਸੁਤੰਤਰ ਕਰ ਦਿੰਦਾ, ਕਿਉਂਕਿ ਉਸ ਨਿਰਭਉ ਦੇ ਵਿੱਚ ਅਭੇਦ ਬੰਦਾ ਹੋ ਜਾਂਦਾ। ਜਦੋਂ ਨਿਰਭਉ 'ਚ ਹੀ ਅਭੇਦ ਹੋ ਜਾਂਦਾ, ਪਰਮੇਸ਼ਰ 'ਚ ਹੀ ਇੱਕ ਮਿੱਕ ਹੋ ਜਾਂਦਾ, ਨਾਮ ਜਪਦਾ ਜਪਦਾ, ਤੇ ਬੰਦੇ ਦੇ ਸਾਰੇ ਡਰ ਮੁੱਕ ਜਾਂਦੇ ਨੇ, ਖਤਮ ਹੋ ਜਾਂਦੇ।